ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਆਪਣੇ ਉਮੀਦਵਾਰ ਨਰਦੇਵ ਸਿੰਘ ਬੌਬੀ ਮਾਨ ਲਈ ਅਬੋਹਰ, ਬੱਲੂਆਣਾ ਅਤੇ ਮਲੋਟ ਸਣੇ ਕਈ ਹਲਕਿਆਂ 'ਚ ਰੈਲੀਆਂ ਕੀਤੀਆਂ। ਇਸ ਦੌਰਾਨ ਅਕਾਲੀ ਦਲ ਦੇ ਪ੍ਰਧਾਨ ਨੇ ਮਾਨ ਸਰਕਾਰ ਨੂੰ ਜੰਮ ਕੇ ਕੋਸਿਆ, ਇਲਜ਼ਾਮ ਲਾਇਆ ਕਿ ਆਪ ਸਰਕਾਰ ਪੂਰੀ ਤਰ੍ਹਾਂ ਫੇਲ ਸਾਬਤ ਹੋਈ ਹੈ।
ਆਪਣੇ ਆਪਣੇ ਅਕਾਲੀ ਦਲ ਤੁਹਾਡੀ ਪਾਰਟੀ ਹੈ, ਤੁਹਾਡੀ ਜਾਨ ਹੈ, ਅਸੀਂ ਜਿਉਣਾ ਮਰਨਾ ਇੱਥੇ ਹੈ। ਆ 103 ਸਾਲ ਪੁਰਾਣੀ ਪਾਰਟੀ ਹੈ। ਤੁਸੀਂ ਤਜਰਬੇ ਕਰਨੇ ਛੱਡ ਦਿਓ, ਹੱਥ ਜੋੜ ਕੇ ਬੇਨਤੀ ਕਰਨਾ ਹੈ। ਤੁਹਾਡੇ ਤੋਂ ਸਿਆਣੇ ਗੁਜਰਾਤ ਦੇ ਲੋਕ ਹੈ, 35 ਸਾਲ ਹੋ ਗਏ ਬੀਜੇਪੀ ਨੂੰ ਵੋਟਾਂ ਪਾਉਂਦੇ, ਮੋਦੀ ਨੂੰ ਵੋਟਾਂ ਪਾਉਂਦੇ। ਕਿਉਂ? ਉਹਨਾਂ ਨੂੰ ਪਤਾ ਹੈ ਕਿ ਸਾਰਾ ਕੁਝ ਮਿਲਦਾ ਹੀ, ਦਿੰਦਾ ਹੀ ਮੋਦੀ ਹੈ। ਆਪਾਂ ਕਿਉਂ ਤਜਰਬੇ ਕਰੀਏ? ਆਹ ਝਾੜੂ ਵਾਲੇ ਵੀ ਉੱਥੇ ਗਏ ਸੀ, ਉੱਥੇ ਵੋਟਾਂ ਮੰਗਣ ਗਏ ਸੀ, ਉਹਨਾਂ ਨੂੰ ਛਿੱਤਰ ਮਾਰ ਕੇ ਭਜਾਇਆ। ਤੇ ਇੱਥੇ ਸਾਰਾ ਕੁਝ ਪੰਜਾਬ ਵਿੱਚ ਬਣਾਉਣ ਵਾਲਾ ਅਕਾਲੀ ਦਲ, ਸਹੂਲਤਾਂ ਦੇਣ ਵਾਲਾ ਅਕਾਲੀ ਦਲ, ਪਰ ਆਪਾਂ ਜਿਹੜਾ ਆਉਂਦਾ ਉਹਨੂੰ ਕਹਿੰਦਾ ਤੂੰ ਵੀ ਲੈ ਲੈ ਮੌਕਾ, ਤੂੰ ਵੀ ਲੈ ਲੈ ਮੌਕਾ। 10 ਸਾਲ ਖਰਾਬ ਹੋ ਗਏ ਤੁਹਾਡੇ, 10 ਸਾਲ। 20 ਸਾਲ ਵਾਲਾ 30 ਸਾਲ ਦਾ ਹੋ ਗਿਆ, 30 ਸਾਲ ਵਾਲਾ 40 ਸਾਲ ਦਾ ਹੋ ਗਿਆ, ਤੇ ਆਪਾਂ ਹਲੇ ਵੀ ਨਹੀਂ ਕਰਦੇ ਤਜਰਬਾ। ਹੁਣ ਕਦੋਂ ਰੁਕੋਗੇ? ਜਦੋਂ ਪਾਣੀ ਉੱਤੋਂ ਹੀ ਟੱਪ ਗਿਆ, ਸਾਰਾ ਬਰਬਾਦ ਕਰਤਾ ਪੰਜਾਬ। ਇਸ ਕਰਕੇ ਬੇਨਤੀ ਕਰਨਾ ਆ, ਪਾਰਲੀਮੈਂਟ ਇਲੈਕਸ਼ਨ ਵਿੱਚ ਲੜਾਈ ਜਿਹੜੀ ਲੜ ਰਹੇ ਆ, ਇੱਕ ਪਾਸੇ ਅਕਾਲੀ ਦਲ ਹੈ, ਕੱਲਾ ਅਕਾਲੀ ਦਲ, ਕਿਸੇ ਦੀ ਲੋੜ ਨਹੀਂ ਸਾਨੂੰ, ਸਾਨੂੰ ਕੱਲੇ ਤੁਹਾਡੇ ਆਸ਼ੀਰਵਾਦ ਦੀ ਲੋੜ ਹੈ। ਅਸੀਂ ਲੜ ਰਹੇ ਹਾਂ ਦਿੱਲੀ ਵਾਲੀਆਂ ਪਾਰਟੀਆਂ ਦੇ ਖਿਲਾਫ, ਜਿਹੜੀ ਇੱਥੇ ਕੱਲੇ ਲੁੱਟਣ ਆਉਂਦੀਆਂ।